ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅਸੀਂ ਪਹੁੰਚੇ ਆ ਜੀ ਵਿਸ਼ਾਲ ਮਾਲ। ਅੱਜ ਸ਼ਾਪਿੰਗ ਕਰਨੀ ਆ ਭਾਈ ਕਰਨ ਤੇ ਸ਼ੁਭ ਦੇ ਕੱਪੜਿਆਂ ਦੀ। ਤੇ ਹੁਣ ਦੇਖਦੇ ਹਾਂ ਜੀ ਕੱਪੜੇ ਕਿਹੜੇ ਕਿਹੜੇ ਲੈਂਦੇ ਆ, ਕਿਵੇਂ ਦੇ ਲੈਂਦੇ ਆ, ਹਨਾ। ਇੱਕ ਸੂਟ ਕਰਨ ਦਾ ਲੈਣਾ ਹੈ ਤੇ ਇੱਕ ਸੂਟ ਸ਼ੁਭ ਵਾਸਤੇ ਲੈਣਾ ਹੈ। ਤੇ ਆਜੋ ਫਿਰ ਤੁਹਾਨੂੰ ਘੁਮਾਉਂਦੇ ਆ ਜੀ ਸਾਰਾ ਮਾਲ, ਦੇਖਦੇ ਆ ਬਹੁਤ ਸੋਹਣੇ ਸੋਹਣੇ ਉਰੇ ਕੱਪੜੇ ਆ। ਆਜੋ ਫਿਰ ਮਿਲਦੇ ਆ ਪਹਿਲਾਂ ਫੈਮਿਲੀ ਨੂੰ। ਚਲੋ ਜੀ ਭਾਈ, ਇੱਧਰ ਫੈਮਿਲੀ ਨੂੰ ਸਾਰੀ ਨੂੰ ਪਹੁੰਚੇ ਹੋਏ ਆ ਮਾਲ 'ਚ। ਮਿਲਾਓ ਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੱਡੂ ਓਏ, ਤੂੰ ਵੀ ਬੁਲਾ ਦੇ ਯਾਰ।
ਤੂੰ ਵੀ ਬੁਲਾ ਦੇ ਪੁੱਤ ਚਾਚੀ।
ਬੁਲਾ ਦੇ ਯਾਰ। ਉਹ ਬੁਲਾ ਦੇ।
ਮਨਕੀਰਤ।
ਕੈਮਰੇ ਨੂੰ ਇਹ ਦੇਖੀ ਜਾਂਦਾ ਮੱਟੂ ਜਿਹਾ, ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ।
ਇਹ ਦੇਖਦਾ ਵੀ ਮੈਂ ਕਿੱਦਾਂ ਵੱਡੇ ਹੋ ਕੇ ਬੁਲਾਉਂਦਾ।
ਨਹੀਂ, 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 ਮੈਂ ਵੀ ਬਲੌਗਰ ਬਣਨਾ।
ਤੇ ਲਓ ਜੀ, ਉਹ ਚੱਕ ਚੱਕ ਤਾਂ ਕੰਮ ਐਨਕਾਂ ਦਾ।
ਐਂ ਕਰਦਾ ਹੈ। ਤੇ ਮੈਨੂੰ ਡਰੇ ਜਾਂਦਾ ਸੀ ਨਾ, ਮੇਰੀ ਐਨਕ ਤੋੜ ਦੇਣੀ ਆ।
ਐਨਕਾਂ ਨਹੀਂ, ਪਤਾ ਨਹੀਂ ਅੱਖ
ਇਹ ਆਹ ਦੇ ਸਿੱਧਾ ਹੱਥ ਐਨਕਾਂ ਦੇ ਉੱਪਰ ਹੀ ਜਾਂਦਾ।
ਅਸੀਂ ਕਿਹਾ ਤੇ ਕਟਾਈ ਕਰੂੰਗੀ, ਕਟਾਈ।
ਹਟਣਾ ਨਹੀਂ ਨਾ।
ਇੱਟ ਵੱਟੇ ਦਾ ਵੈਰ ਆ।
ਮੈਂ ਤਾਂ ਬਹੁਤ ਬਹੁਤ ਵਿਗੜਿਆ ਵਾ।
ਹੋਰ ਉਹ ਦੂਆ ਹੱਥ ਫੜਦੇ ਆ, ਉਹਦਾ ਦੂਆ ਪਾ ਲੈਂਦਾ ਉਹ। ਉਹ ਦੇ।
ਇੱਕ ਵਿੱਚ ਵਾ ਨਾ ਜਦ।
ਗੁੱਸਾ ਆਉਂਦਾ ਉਹਨੂੰ, ਉਹ ਦੇ।
ਆ ਜਾ ਮੇਰੇ ਕੋਲ ਆ ਜਾ।
ਹਾਂ, ਹੁਣ ਬੂਈ ਦੀਆਂ ਤਾਰ ਲੈ ਐਨਕਾਂ।
ਬੂਈ ਨੇ ਤਾਂ ਲਾਈਆਂ ਵੀ ਆ।
ਬੂਈ ਦੇ ਨਹੀਂ ਲੱਗੀਆਂ ਹੋਈਆਂ।
ਹਾਂ। ਤੇ ਦੇਖੋ ਭਾਈ ਫਿਰ, ਐ ਸੂਟ। ਇੱਕ ਇੱਕ ਸੂਟ ਲੈਣਾ ਮੰਮੀ ਕਿ ਦੋ ਦੋ? ਇੱਕ ਇੱਕ?
ਇੱਕ ਇੱਕ ਲੈਣਾ।
ਇੱਕ ਇੱਕ ਸੂਟ ਹੈ। ਤੇ ਲਓ ਜੀ, ਹੁਣ ਦੇਖਦੇ ਆਂ ਭਾਈ, ਸਾਰਾ ਮਾਲ ਤੁਹਾਨੂੰ ਘੁਮਾਉਂਦੇ ਆ। ਉਰੇ ਨਾ ਹਰੇਕ ਹਫਤੇ ਕੱਪੜਾ ਨਵਾਂ ਆ ਜਾਂਦਾ, ਮਤਲਬ ਹਰੇਕ ਸੰਡੇ ਤੇ ਬਾਅਦ ਉਰੇ ਤੁਹਾਨੂੰ ਨਵਾਂ ਕੱਪੜਾ ਦੇਖਣ ਨੂੰ ਮਿਲਦਾ।
ਕਿੰਨੀ ਵੈਰਾਈਟੀ ਪਈ ਹੈ ਨਾ।
ਵੈਰਾਈਟੀ ਬਹੁਤ ਆ।
ਸ਼ੁਭ 4 ਸਾਲ ਦੀ ਹੋ ਗਈ ਹਨਾ?
ਹੈਂ?
4 ਸਾਲ ਦੀ ਹੋ ਗਈ ਸ਼ੁਭ।
4 ਕੁ ਦੀ ਹੋ ਗਈ ਹੋਣੀ, ਹਾਂ।
ਹਾਂ, ਰੋਹੀ ਘੱਟ ਉਹ ਚ ਪਾਣੇ ਵਾਲੇ ਆ ਨਾ।
ਜਿੱਦਾਂ ਹੁਣ
ਦੀਦੀ ਦਾ, ਮੈਂ ਕਹਿੰਦਾ ਦੀਦੀ ਉਰੇ ਪਹਿਲੀ ਵਾਰ ਆਈ?
ਨਾ, ਮੈਂ ਪਹਿਲਾਂ ਆਈ ਆ।
ਆਈ ਵੀ ਆ?
ਆਲੀ ਹੈ।
ਉਹਦੇ ਲੈ ਗਏ ਤੇ ਆਪਾਂ ਹਰਗੁਣ ਦੇ ਪਹਿਲਾਂ ਕੱਪੜੇ ਉਰੀ ਤੇ ਲੈ ਗਏ ਤੇ।
ਹਾਂ, ਠੀਕ ਆ।
ਇਹ ਭਾਜੀ ਦੇ ਵਿਆਹ ਤੋਂ ਵੀ ਬਣਿਆ ਵਾ ਸੀਗਾ ਹਨਾ ਪਹਿਲਾਂ?
ਹੂੰ, ਹੂੰ, ਹੂੰ।
ਉਹਨਾਂ ਦੇ ਨਿਆਣੇ ਦੇ ਕੱਪੜੇ ਵੀ
ਹੈਗੇ ਤੇ ਹੈਗਾ ਤਾਂ।
ਹਰਗੁਣ ਦੇ ਨਹੀਂ, ਉਹ ਤਾਂ ਪਹਿਲਾਂ ਵੀ ਆਈ ਇੱਕ ਵਾਰੀ, ਪਤਾ ਨਹੀਂ ਕਿਹਦੇ ਲੈ ਗਏ ਤੇ ਆਪਾਂ।
ਨੂੰ ਮਨਕੀਰਤ ਵਾਸਤੇ ਲੈ ਗਏ ਤੇ ਸ਼ਾਇਦ। ਹਾਂ, ਅਸੀਂ ਭਾਈ ਸਾਰੇ ਆਪਣੇ ਬੱਚਿਆਂ ਦੇ ਕੱਪੜੇ ਉਰੇ ਤੋਂ ਹੀ ਲੈ ਕੇ ਜਾਂਦੇ ਆ, ਵਧੀਆ ਵੈਰਾਈਟੀ ਹੁੰਦੀ ਆ।
ਵੈਰਾਈਟੀ ਬਹੁਤ ਵਧੀਆ, ਇੱਕ ਤੇ ਇੱਕ ਵੈਰਾਈਟੀ।
ਹਾਂ, ਹਜੇ ਮੈਨੂੰ ਦੀਦੀ ਐਂ ਲੱਗਦਾ ਵੀ ਜਿਹੜਾ ਆਪਾਂ ਨੇ ਉੱਥੇ ਹਰਗੁਣ ਵਾਸਤੇ ਦੇਖੇ ਦੇ ਕੱਪੜੇ, ਉੱਥੇ ਨਾਲੋਂ ਜ਼ਿਆਦਾ ਵੈਰਾਈਟੀ ਉਰੇ ਆ।
ਵੈਰਾਈਟੀ ਉਰੇ ਆ।
ਹਨਾ?
ਮੈਂ ਵੀ ਉਹੀ ਕਹਿੰਦੀ, ਉੱਥੇ ਵੈਰਾਈਟੀ ਇੰਨੀ ਹੈ ਨਹੀਂ।
ਆਪਾਂ ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਦੇਖ ਲੈਂਦੇ, ਉਹਨਾਂ ਨੇ ਦਿਖਾਣੇ ਆ।
ਹਾਂ।
ਉਹਨਾਂ ਆਪਣੇ
ਜ਼ਿਆਦਾ ਵੈਰਾਈਟੀ ਸਾਰੇ।
ਉਰੇ ਭਾਈ ਜਿਹੜਾ ਆਪਾਂ ਨੂੰ ਪਸੰਦ ਆਂਦਾ ਏ, ਉਹੋ ਜਿਹੀ ਆਈਟਮ ਦੇਖ ਹੋ ਜਾਂਦੀ ਆ। ਜਿੱਦਾਂ ਹੁਣ ਉੱਨ ਦੇ ਆਹ ਕੱਪੜੇ ਸਿਲਾਈ ਹੋਏ ਵੇ ਹਨਾ, ਤੇ ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਭਾਈ ਸਾਰੀਆਂ ਹੀ।
ਹਾਂ, ਦੇਖ ਤਾਂ ਕਿਆ ਵਧੀਆ ਆਈਟਮ।
ਉਹ ਜੀ ਵੈਰਾਈਟੀ ਉਹ ਜੀ ਉਹ ਲਾ ਦੇ ਤਾਂ ਲੈ।
ਬਿਲਕੁਲ, ਹੋਰ ਐਨ ਵਧੀਆ ਕੁਆਲਿਟੀ ਆ, ਨਿੱਘਾ ਨਾਲੇ ਐਨ ਵਿੱਚੇ ਵਿੱਚੇ ਜਰਾਬਾਂ ਆ, ਜਰਾਬਾਂ ਵੀ ਨਾਲ।
ਗਿਣ ਪਜਾਮੇ। ਹੋਰ ਨਿੱਘਾ ਏ ਨਾਲੇ, ਹਾਂ। ਹੋਰ ਹੋਰ ਹਾਂ, ਵਿੱਚੇ ਹੁੰਦੀਆਂ ਇਹ।
ਆਹ ਕੈਪ ਆ।
ਪਰ ਵੈਰਾਈਟੀ ਇੱਕ ਤੇ ਇੱਕ ਆ, ਦੇਖ ਲਾ ਉਰੇ ਨਾ, ਜਿਹੜੀ
ਹੂੰ।
ਹਾਂ,
ਵੈਰਾਈਟੀ ਨਹੀਂ ਵੀ ਇੰਨੀ ਦੇਖੀ ਨਾ ਬੱਚਿਆਂ ਦੇ ਪਾਏ ਵੀ, ਉਹ ਵੀ ਵੈਰਾਈਟੀ ਦਿਖ ਰਹੀ ਉਰੇ।
ਉਹ ਵੀ ਹੈਗੀ ਆ ਭਾਈ, ਬਿਲਕੁਲ।
ਹੋਰ ਕਿੰਨੇ ਓਏ
ਬੜਾ ਪੈਨ ਇੱਕ ਤੋਂ ਇੱਕ ਪਿਆ ਏ।
ਨਹੀਂ, ਅਸੀਂ ਦੀਦੀ ਜਿੰਨੇ ਵੀ ਦੇਖ ਲਾ, ਹੁਣ ਇਹਨੂੰ ਲੈ ਕੇ ਗਏ ਤੇ ਪਿੱਛੇ ਜੇ
ਆ ਦੇਖ, ਆ ਦੇਖ
ਮਨਕੀਰਤ ਨੂੰ।
ਮਨਕੀਰਤ ਨੂੰ।
ਕਿੰਨਾ ਸੋਹਣਾ ਕਲਰ ਉੱਠਦਾ
ਉੱਨ ਦਾ ਸੈੱਟ।
ਹਾਂ,
ਉਹ ਤੂੰ ਚਾਚੂ ਨੂੰ ਛੇੜਦਾ ਪਿੱਛੇ ਤੇ।
ਹਨਾ।
ਪਿੱਛੇ ਜੇ ਮਨਕੀਰਤ ਨੂੰ ਯਾਰ ਨੂਰ ਨੂੰ ਲੈ ਕੇ ਗਏ, ਅਸੀਂ ਉਰੀ ਤੋਂ ਲੈ ਕੇ ਗਏ।
ਹਾਂ
ਅਸੀਂ ਇੱਕ ਵਿਆਹ ਅਟੈਂਡ ਕਰਨਾ ਤਾਂ ਉਦਣ ਨੂਰ ਵਾਸਤੇ ਉਰੇ ਤੇ ਮਿਲੇ ਨਹੀਂ ਜੇ ਜਿਹੇ ਜਿਹੇ ਚਾਹੀਦੇ ਤੇ,
ਦੇਖੀ ਮੈਂ
ਅੱਛਾ
ਉਹ ਫਿਰ ਅਸੀਂ ਰੋਪੜ ਤੋਂ ਲਏ। ਕਈ ਵਾਰ ਇਦਾਂ ਹੋ ਜਾਂਦਾ ਨਾ।
ਕੁੜੀ ਨੂੰ ਦੇਖਾਂ ਮੈਂ।
ਮਨਵੀਰ ਆ ਨਾਲ।
ਦੇਖੋ ਭਾਈ ਕੁੜੀ ਨੂੰ ਵੀ, ਮਨਵੀਰ ਹੈਗਾ ਵੈਸੇ ਤਾਂ ਨਾਲ।
ਉਹ ਕੁਛ ਨਹੀਂ ਪਤਾ ਹੈ, ਉਹ ਟੋਲਦਾ ਹੀ ਰਹਿ ਗੱਡੀ ਤੇ।
ਮਨਕੀਰ ਹੋਈ।
ਪਤਾ ਕਿਆ ਗੱਲ ਹੈ, ਜੇ ਮੰਨ ਲਓ ਹੁਣ ਆਪਾਂ ਜੇ ਆਪਣੇ ਆਪਣੀ ਚੁਆਇਸ ਦੇਖਣੀ ਹੈ ਕੋਈ, ਮੰਨ ਲਾ ਜਿਹੋ ਜਿਹਾ ਆਪਾਂ ਕਿਸੇ ਦੇ ਪਾਇਆ ਵਾ ਦੇਖਿਆ, ਜੇ ਉਹੋ ਜਿਹਾ ਦੇਖਣਾ ਏ।
ਹਾਂ ਉਹ ਜਿਹਾ ਦੇਖਣਾ ਫਿਰ ਉਹਦੇ ਮਿਲ।
ਹਾਂ, ਉਹ ਪਿੱਛੇ ਅਸੀਂ ਉਰੇ ਆਏ, ਉਰੇ ਭਾਈ ਸਾਨੂੰ ਲੱਗਿਆ ਨਹੀਂ ਵੀ ਉਹ ਚੀਜ਼ ਹੈਗੀ ਆ, ਫਿਰ ਰੋਪੜ ਗਏ।
ਅੱਛਾ
ਹਾਂ, ਫਿਰ ਤਾਂ ਅਸੀਂ ਪਹਿਲੀ ਵਾਰ ਮੈਨੂੰ ਲੱਗਦਾ ਰੋਪੜ ਤੇ ਲਏ ਹੋਣੇ ਨੂਰ ਦੇ ਕੱਪੜੇ।
ਇੰਨੀ ਵੈਰਾਈਟੀ ਵਿੱਚ ਤੇ ਉਹ ਵੈਰਾਈਟੀ ਨਹੀਂ ਮਿਲੀ ਹੈ।
ਅਸੀਂ ਨਾ ਫਰਾਕ ਦੇਖਦੇ ਸੀਗੇ, ਫਿਰ ਅਸੀਂ ਫਰਾਕ ਕੈਂਸਲ ਕਰਤੀ। ਮੈਂ ਕਿਹਾ ਨਾ ਤਾਰ ਦੇਣੀ ਕਾਨ ਤੇ ਜਾਂਦੀ ਹੈ।
ਮਨਵੀਰ ਦੇ ਜਨਮ ਦਿਨ ਨੂੰ ਵੀ ਤਾਂ ਉਰੀ ਤੇ ਬਣੀ ਵੀ ਵੀਡੀਓ।
ਹਾਂ ਹਾਂ,
ਮਨਵੀਰ ਦਾ ਜਨਮ ਦਿਨ ਨੂੰ ਵੀ ਉਹਦੀ ਤੇ ਲੈ ਕੇ ਗਏ ਵੇ ਆ।
ਉਰੀ ਦੇ ਤੇ ਨਾ ਉਹ ਵੀ। ਹਾਂ ਉਰੀ ਤੇ ਲੈ ਗਏ ਵੀ ਆ।
ਨਹੀਂ ਨਹੀਂ, ਉਰੇ ਕੱਪੜਾ ਅਸੀਂ ਸਾਰੇ ਨਿਆਣਿਆਂ ਦਾ ਉਰੀ ਤੇ ਲੈ ਕੇ ਜਾਂਦੇ, ਵਧੀਆ ਕੱਪੜਾ ਨਿਕਲਦਾ।
ਨਾਲੇ ਅੱਛਾ ਬੂਰ ਨਹੀਂ ਆਉਂਦਾ ਜਮਾਂ ਵੀ ਕੱਪੜੇ ਪਰ।
ਕੱਪੜਾ ਵਧੀਆ ਨੇ ਆ।
ਹਾਂ ਬਿਲਕੁਲ,
ਅੱਛਾ ਹੋਰ ਕੱਪੜੇ ਪਰ ਆ ਵੀ ਜਾਂਦਾ ਏ, ਪਰ ਇੱਥੇ ਤਾਂ ਨਹੀਂ ਆਉਂਦਾ ਹੈਗਾ, ਕੱਪੜਾ ਵਧੀਆ ਨਿਕਲਦਾ ਐਨ, ਕੁਆਲਿਟੀ ਵਧੀਆ ਐਨ ਇਹਨਾਂ ਦੀ।
ਹਾਂ ਇੱਕ ਨੰਬਰ ਕੱਪੜਾ। ਹਾਂ, ਤੇ ਦੇਖੋ ਭਾਈ ਤੁਸੀਂ ਕੱਪੜਾ, ਸਾਰਾ ਹੀ ਕੱਪੜਾ ਵਧੀਆ। ਕਰੋ ਭਾਈ ਪਸੰਦ ਫਿਰ ਸ਼ੁਭ ਵਾਸਤੇ। ਸ਼ੁਭ ਨੇ ਦੀਦੀ ਪਾਉਣੀ ਜੀਨ ਆ, ਪਰ ਉਹ ਪੈਂਟ ਪਾ ਕੇ ਹੀ ਖੁਸ਼ ਆ, ਸੂਟ ਸਾਟ ਨਹੀਂ ਪਾਉਂਦੀ ਉਹ।
ਜੀਨ ਨਹੀਂ ਫੇਰ ਕੁੜੀਆਂ ਦੇ ਡਰੈਸ ਵੀ ਨਹੀਂ ਪਾਉਂਗੇ ਇਸ ਤਰ੍ਹਾਂ ਦੀ।
ਡਰੈਸ ਦਾ ਨਹੀਂ ਮੈਨੂੰ ਮੁਸ਼ਕਲ ਲੱਗਦਾ, ਇਹਦੇ ਨਾਲ ਨੂੰ ਜੀਨ ਵੈਸੇ ਚੱਲ ਲੱਗ ਜਣੀ।
ਜੀਨ ਨੂੰ ਲੱਗ ਜਾਣੀ ਆ ਜੀਨ ਇਹਦੇ ਗੱਲ ਹਨਾ ਰਾਜੇ,
ਹਾਂ ਹਾਂ ਹਾਂ, ਉਹ ਤਾਂ ਫਿਰ ਠੀਕ ਆ।
ਜੀਨ ਲੱਗ ਜਾਣੀ ਇਹਦੇ ਨਾਲ ਵੈਸੇ।
ਹਾਂ, ਇਹ ਤਾਂ ਲੱਗ ਜਾਣੀ।
ਉਹ ਥੋੜੀਆਂ ਪੈਂਟਾਂ ਹੀ,
ਪਰ ਪਤਾ ਕਿਆ ਹੈ, ਹੁੱਡੀ ਟਾਈਪ ਦਾ ਕੁਛ ਲੈ ਕੇ ਨਾਲ ਪੈਂਟ ਉਹ ਕਰ ਦੇਵੇ। ਇਹ ਵੀ ਉਹਨੇ ਕਹਿਣਾ ਕੁੜੀਆਂ ਵਰਗੀ ਆ, ਪਤਾ ਨਹੀਂ ਉਹਦਾ ਕੋਈ ਭਰੋਸਾ ਨਹੀਂ।
ਉਹ ਨਹੀਂ, ਇਹ ਤਾਂ ਉਹਨੇ ਪਾ ਲੈਣਾ ਥੋੜਾ, ਪੈਂਟ ਨੂੰ ਰਿਹਾੜ ਕਰਦੀ ਵੀ ਮੈਂ ਪੈਂਟ ਹੀ ਪਾਉਣਾ।
ਪੈਂਟ ਕਰਕੇ ਹਾਂ।
ਹਜੇ ਨਿਆਣੀ ਆ,
ਸਾਈਜ਼
ਹਜੇ ਨਿਆਣੀ ਆ।
ਪਤਾ ਨਹੀਂ ਲੱਗਦਾ ਨਹੀਂ ਇਹਦਾ ਹੈ ਨਹੀਂ ਹੈ ਨਾ ਵੈਸੇ ਸਾਈਜ਼ ਲਿਖਿਆ।
ਸਾਈਜ਼ ਆ ਇੱਥੇ ਲਿਖਿਆ ਵਾ ਹੋਣਾ, ਆਹ ਦੇਖੋ ਤਾਂ 2 24 ਮਾ,
ਹਾਂ, 2 ਤੋਂ 24 ਤੱਕ ਦਾ ਹੈ ਮਤਲਬ 4 ਸਾਲ ਤੱਕ ਦਾ
ਇੱਧਰ ਦੇਖਿਆ ਮੈਂ।
ਉਹਦਾ 4 ਸਾਲ ਦੀ ਆ, ਪਰ ਹੈ ਉਹਦਾ ਪਤਲੀ ਜੀ।
ਹੈ।
ਆਹ ਦੇਖ ਜਿੱਕਣਾ ਆ ਜਾਣਾ ਤਾਂ ਵੈਸੇ।
ਪਤਲੀ।
ਇਹ ਵੀ 2 ਤੋਂ 4 ਆ।
ਇਹ ਤਿੰਨ
ਆਹ ਦੇਖ ਇੰਨੀ ਲੰਬੀ ਤਾਂ ਨਹੀਂ ਹੈ ਉਹ, ਛੋਟੀ ਤਾਂ
ਇਹ ਤਾਂ ਆ ਜਾਣਾ ਉਹਨੂੰ।
ਹਾਂ, ਇਹੋ ਜਿਹਾ ਵੈਸੇ ਆ ਸਕਦਾ।
ਲੱਗਦੀ ਆ ਉਹ।
ਆ ਆ ਸਕਦਾ ਆ ਨਹੀਂ।
ਇਹਦੇ ਹੇਠ ਪਜਾਮੀ ਆ, ਪਰ ਉਹ ਤੂੰ ਕਹਿੰਦਾ ਪਾਣੀ ਨਹੀਂ ਉਹਨੇ ਹਨਾ।
ਪਜਾਮੀ ਨਹੀਂ ਉਹ।
ਆ ਵੀ ਨਹੀਂ ਪਾਣਾ ਦੀਦੀ ਉਹਨੇ, ਕੁਛ ਇਦਾਂ ਦਾ ਮੁੰਡਿਆਂ ਟਾਈਪ ਦਾ ਹੀ ਚਾਹੀਦਾ ਉਹਨੂੰ।
ਹਾਂ ਹਾਂ
ਭਾਈ ਸਾਡੀ ਸਾਲੀ ਸਾਹਿਬਾ ਮੇਰੀ,
ਮੁੰਡਿਆਂ ਦਾ ਹੀ ਉਹ ਆ ਉਹ।
ਉਹਦੀ ਚੁਆਇਸ ਵੱਖਰੀ ਆ।
ਉੱਧਰ ਨੂੰ ਦੇਖਦੇ ਆ।
ਉਧਰ ਦੇਖ ਲੈਂਦੇ ਫਿਰ ਹਨਾ।
ਗਾਹਾਂ ਆ ਜਾਓ, ਇੱਧਰ ਵੈਰਾਈਟੀ ਬਹੁਤ ਪਈ ਆ। ਕਾਹਨੂੰ ਟੈਨਸ਼ਨ ਲੈਂਦੇ ਤੁਸੀਂ, ਸਾਰਾ ਮਾਲ ਭਰਿਆ ਪਿਆ ਕੱਪੜੇ ਨਾਲ।
ਓਏ ਵੱਜ ਗਈ ਆਈ, ਕਿਆ ਵੱਜ ਗਈ ਤੇਰੇ?
ਦੇਖੋ ਕੱਪੜੇ ਹੀ ਕੱਪੜੇ।
ਨੂਰ, ਤੈਨੂੰ ਵੀ ਕੁਝ ਪਸੰਦ ਆ ਗਿਆ?
ਆ ਵੀ ਸਾਡਾ ਲੱਡੂ ਫਿਰਦਾ। ਹਾਂ ਭਾਈ।
ਕਿਆ ਲੈਣਾ ਤੇ?
ਉਹ ਤਾਂ ਇਹਦੇ ਤਾਂ ਉਂਗਲੀ ਸਿੱਧੀ ਉੱਥੇ ਹੀ ਜਾਂਦੀ। ਫਿਰ ਜਾਂਦੀ ਜਾਂਦੀ ਸਿੱਟ ਵੀ ਜਾਂਦੀ ਨਾਲੇ।
ਕੱਪੜੇ ਦੇ ਕੋਈ ਹੋਰ।
ਲੈ ਕੇ ਚੱਕ ਕੇ ਤੁਰ ਪੈਂਦੀ ਆ, ਗਾਹਾਂ ਜਾ ਕੇ ਸੱਟ ਦਿੰਦੀ ਆ।
ਕਿਆ ਦੇ ਦਵਾਂ? ਚੱਲ ਪੁੱਤ, ਤੂੰ ਲੈਣਾ ਤਾਂ ਹੈ ਨਹੀਂ। ਲੈਣਾ ਕਹਿੰਦੀ।
ਦੇਖੋ ਦੇਖੋ ਫੇਰ ਹੁਣ ਕੱਪੜੇ।
ਦੇਖ ਲੈ, ਮੈਂ ਕਹਿੰਦੀ ਜੀਨ ਦੀ ਨਾ ਕੋਈ।
ਕਰਨ ਦਾ ਮੈਂ
ਫਿਰ ਪੈਂਟ ਕੇ ਮਿਲਾ ਲਿਓ ਹਨਾ।
ਪੈਂਟ ਦਾ ਮਿਲਾ ਲਓ।
ਸਾਈਜ਼ ਵੀ ਭੁੱਲ ਗਿਆ ਕਿੰਨੇ ਕਿੰਨੇ ਦੱਸਿਆ ਤਾਂ ਜੈਸਮੀਨ ਨੇ। ਕਰਨ ਦਾ ਸਾਈਜ਼ ਮੈਨੂੰ ਲੱਗਦਾ ਦੱਸਿਆ ਤਾਂ ਉਹਨੇ 38।
ਹੈ?
38 ਮਤਲਬ ਜਿਹੜਾ ਬੱਚਿਆਂ ਵਾਲਾ ਹੁੰਦਾ ਹੈ, ਕਿਤੇ ਪੈਂਟ ਦਾ ਸਾਈਜ਼ 38 ਥੋੜੀ।
ਮੈਨੂੰ ਲੱਗਾ 38 ਸਾਈਜ਼ ਤੇ।
ਉਹ ਨਹੀਂ ਨਹੀਂ, ਜਿੱਦਾਂ ਬੱਚਿਆਂ ਦਾ ਸਾਈਜ਼ ਹੁੰਦਾ ਉਹ ਹਿਸਾਬ ਕਰਨ ਦਾ 38।
ਅੱਛਾ ਅੱਛਾ, ਪੈਂਟ ਕਿੰਨਾ ਸਾਈਜ਼ ਦੱਸਿਆ ਸ਼ੁਭ ਦਾ?
ਸ਼ੁਭ ਦਾ ਦੁਬਾਰਾ ਫੋਨ ਕਰ ਲੈਂਦੇ ਆ, ਮੈਂ ਭੁੱਲ ਗਿਆ।
ਕਿਆ ਲੈਣਾ ਪੁੱਤ?
ਦੇਖੋ ਭਾਈ ਫਿਰ ਹੁਣ ਸ਼ੁਭ ਦਾ ਸਾਈਜ਼ ਹੈਗਾ ਇਹ 24, ਕਰਨ ਦਾ ਹੈਗਾ 38। ਹੁਣ ਸ਼ੁਭ ਵਾਸਤੇ ਦੇਖਦੇ ਪਹਿਲਾਂ।
ਹਾਂਜੀ,
ਹਾਂ, ਸ਼ੁਭ ਵਾਸਤੇ।
ਹਾਂ, ਆਹ ਪੈਂਟ ਜੀ ਵੈਸੇ ਵਧੀਆ ਲੱਗੂਗੀ।
4 ਤੋਂ 5 ਇਅਰ ਸਾਲ ਦਾ।
ਹਨਾ, ਸੋਹਣੀ ਆ ਨਾ।
ਹਾਂ
ਆਹ ਆ ਜਾਣੀ ਸ਼ੁਭ ਦੇ ਆਰਾਮ ਨਾਲ 4 ਤੋਂ 5 ਸਾਲ।
ਵਧੀਆ ਲੱਗਣੀ ਨਾਲੇ ਊਂ ਵੀ ਪਾਈ ਵੀ ਇਹ।
ਹੋਰ ਕਲਰ ਆਹ ਵੀ ਹੈਗੇ ਭਾਜੀ।
ਕਲਰ ਤਾਂ ਆ ਵੀ ਸਾਰੇ ਵਧੀਆ।
ਨਾਲੇ ਹੈ ਵੀ 24 ਕਲਰ ਉਹ ਆ ਇਹ।
ਹੈਂ,
24 ਆ ਸਾਈਜ਼ ਦਾ।
ਨਹੀਂ, ਆ 24 ਸਾਈਜ਼ ਵੀ ਆ, ਨਾਲੇ 4-5 ਸਾਲ ਤੱਕ ਦੇ ਬੱਚੇ ਆਰਾਮ ਨਾਲ ਆ ਸਕਦੇ।
24 ਸਾਈਜ਼ ਚ। ਹਾਂ, ਉਹਦੇ ਆਉਣਾ ਹੀ 24 ਸਾਈਜ਼ ਆ।
ਇਹ ਕਿੰਨਾ ਨੰਬਰ ਸਾਈਜ਼?
ਪੈਂਟ ਤਾਂ ਆ ਵੀ ਵੈਸੇ ਸੋਹਣੀ, ਉਹ ਨੀਚੇ ਵਾਲੀ ਵੀ ਸੋਹਣੀ ਆ। ਕਲਰ ਸਾਰੇ ਹੀ ਭਾਈ ਸੋਹਣੇ ਆ।
ਇਹ ਵੀ 24 ਆ।
ਓਏ,
ਐਨਕਾਂ ਪਾ ਫੇਰ ਹੱਲਾ ਬੋਲਤਾ ਮੰਮੀ ਨੇ।
ਹੋਰ 22 ਆ।
ਐਨਕ ਪਰ ਜਾਂਦਾ ਭੱਜਿਆ ਫੇ।
ਇਹ 22 ਆ ਫਿਰ, ਆਹੀ ਆ 24।
ਉੱਪਰ ਛੋਟੀ ਆ।
ਹਾਂ 24।
ਇਹ ਚ ਕਲਰ ਸਾਰੇ ਆਏ ਆਹ ਵੀ ਇੱਕ ਤਾਂ।
ਬਾਕੀ ਜੇ ਚੇਂਜ ਕਲਰ ਹੋਰ ਵੀ ਦੇਖ ਲਓ।
ਆਹ ਕਲਰ ਦੇਖ ਲਾ ਮੈਂ ਕਹਿੰਦੀ।
ਕਿਹੜਾ ਮੰਮੀ?
ਆਹ ਵਾਲਾ ਹਨਾ।
ਦੂਆ ਵੀ ਵਧੀਆ ਹੈ।
ਨਹੀਂ, ਆਹ ਵੈਸੇ ਮੰਮੀ ਜ਼ਿਆਦਾ ਉੱਠਦਾ ਏ।
ਉਹ ਵੀ ਠੀਕ ਹੈ, ਚੱਲ ਵੈਸੇ
12 ਤੋਂ 18।
ਪੈਂਟ ਉਹ ਜ਼ਿਆਦਾ ਜੇਬਾਂ ਵਾਲੀਆਂ ਪਾਉਂਦੀ ਹੈ।
ਚੱਲ ਆਹੀ ਲੈ ਲੈ। ਚੱਲ ਬਹਿ ਜਾ ਇੱਥੇ ਪੁੱਤ।
ਫਿਰ ਆਹ ਕਲਰ ਦੇਖਣਾ ਦੀਦੀ, ਆਹ
ਆਹ ਕਲਰ ਠੀਕ ਹੈ।
ਆਹ ਲੈ ਲਓ।
ਦੇਖ ਲਓ ਫਿਰ।
ਤੇ ਹੁਣ ਇਹਦੇ ਗੈਲ ਨੂੰ ਭਾਈ, ਹਾਂ ਠੀਕ ਆ ਇਹ।
ਨੂਰ ਆ, ਨੂਰ ਸਾਡੀ ਨੇ ਧਰਨਾ ਲਾ ਲਿਆ ਉਰੇ।
ਹੁਣ ਦੇਖੋ
ਚੱਲ ਲਾ ਲੈਂਦੇ ਕੋਈ ਨੀ।
ਵੀ ਐਂ ਕਰੋ ਨਾ।
ਧਰਨਾ ਲਾ ਲਿਆ ਕਹਿੰਦੀ।
ਮਨਵੀਰ ਦੇ ਕੋਲੇ ਰਹੀ ਪੁੱਤ।
ਮਨਵੀਰ ਤੇਰੀ ਡਿਊਟੀ ਆ ਇਹ, ਸੌਣ ਗਿਆ।
ਮਨਵੀਰ, ਤੂੰ ਵੀ ਇਹਦੇ ਕੋਲ ਰਹਿ,
ਇਹਦੇ ਮਗਰ ਮਗਰ ਘੁੰਮਣਾ।
ਚੱਕਾ ਜਾਮ ਕਰ ਦੇਣਾ ਆਪਾਂ ਉਰੇ।
ਦੇਖ ਲੈ ਜੈਸਮੀਨ ਨਾ ਲਵਪ੍ਰੀਤ, ਇਹਦੇ ਨਾਲ ਕਿਆ ਮਿਲਾਈਏ?
ਇਹਦੇ ਮਗਰ ਸਿਕਿਉਰਿਟੀ ਛੱਡੀ ਵੀ ਅਸੀਂ।
ਹਾਂ, ਉੱਧਰ
ਮੈਂ ਕਹਿੰਦਾ ਕੋਟੀ ਨਾ ਮਿਲਾ ਰਹੀ, ਹੁਣ ਅੱਗੇ ਸਿਆਲਾ ਹੀ ਆਣਾ ਨਾ।
ਦੇਖ ਲਓ ਜੋ ਮਿਲਾਉਣਾ ਕਿੱਦਾਂ ਕਰਨਾ।
ਮੈਂ ਤਾਂ ਕਹਿੰਦੀ ਉੱਧਰ ਤੇ ਦੇਖੀਏ ਦੀਦੀ ਕੁਛ
ਤੇ ਇਹ ਨਹੀਂ ਹੈਗੀ ਠੀਕ।
ਤੇ
ਪਹਿਲਾਂ ਉਹ ਤੇ।
ਉਹ ਸਾਹਮਣੇ ਵੀ ਹੈਗੇ ਦੀਦੀ, ਉੱਧਰ ਵੀ ਬੱਚਿਆਂ ਦੇ।
ਹਾਂ ਦੀਦੀ, ਇੱਧਰ ਨੂੰ ਆ ਜਾ।
ਅਸੀਂ ਤਾਂ ਹੁਣ ਇਹ ਮਾਲ ਦੇ ਭੇਤੀ ਹੋਏ ਵੇ ਆ ਨਾ।
ਆ ਜਾ ਪੁੱਤ,
ਖੜੀ ਹੋ ਜਾ।
ਨੂਰ ਨੇ ਸਾਡੀ ਨੇ ਭਾਈ ਆਪਣੇ ਵੀਰ ਜੋਗਾ ਵੀ ਸ਼ੇਕਰ ਲੈ ਲਿਆ ਤੇ ਆਪਣੇ ਜੋਗਾ।
ਆਪਣੇ ਜੋਗੀ ਆ ਲਈ ਹੈ ਦੁਬਾਰਾ ਤੇ।
ਹਾਂ, ਠੀਕ ਆ।
ਇਹ ਪੈਨਸਲ ਵੀ ਇੱਥੇ ਰੁਕ ਜੂਗੀ।
ਅੱਛਾ।
ਕੀ ਨਾ ਪੈਂਟ ਵੈਸੇ ਜੀਨੇ ਐ ਵੀ।
ਹਾਂ ਹਾਂ, ਜੀਨੇ ਆ। ਉਹ ਪੈਂਟ ਹੀ ਪਾਉਣੀ ਉਹਨੇ, ਚਾਹੇ ਜੀਨ ਆ ਚਾਹੇ ਜਿੱਦਾਂ।
ਪੈਂਟ ਹੋਣੀ ਚਾਹੀਦੀ ਆ।
ਬਸ ਬਸ ਬਸ।
ਕਾਟਨ ਦੀ ਹੋਵੇ।
ਹਾਂ, ਪੈਂਟ ਹੀ ਪਾਉਂਦੀ ਉਹ। ਉਹ ਇੱਧਰ ਆ ਮੰਮੀ, ਨੂਰ ਹੈਗੀ ਆ।
ਏਦਾਂ ਦਾ ਦੇਖ ਲੈਂਦੇ ਕੁਛ ਉਹਦੇ ਬਟਨਾਂ ਬਟਨਾਂ
ਕੋਈ ਅਲੱਗ ਜੀ ਚੀਜ਼ ਦੇਖੋ।
ਆ ਦੇਖ।
ਦੇਖੋ ਭਾਈ ਫਿਰ।
18 ਤੋਂ 24 ਆ ਤਾਂ ਬਖਾਸਾ ਬੜਾ ਹੋ ਜਾਣਾ ਵੈਸੇ, ਸ਼ੁਭ ਬਸ ਠੀਕ ਹੀ ਰਹਿਣਾ।
ਇੰਨਾ ਹੈ ਨਹੀਂ ਨਾ ਉਹਦਾ ਸਰੀਰ।
ਹਾਂ, ਉਹਦਾ ਸਰੀਰ ਵੀ ਭਾਈ ਪਤਲਾ ਜਿਹਾ ਹੀ ਆ, ਦੇਖ ਕੇ ਲਿਓ, ਆ ਵੀ ਜਾਵੇ।
ਆ ਹੀ ਜਾਣਾ। ਆਹ ਦੇਖ ਤਾਂ ਹੈ ਪਤਲੀ ਜੀ, ਆਈਡੀਆ ਵੀ ਨਹੀਂ ਲੱਗਦਾ ਸਾਡਾ।
ਦੇਖ ਲਓ ਆਪਣਾ।
ਇਹ ਲਾਪੇ ਨਾਲ ਦਾ ਹੀ ਮੈਚ ਜਿਹਾ ਹੋ ਜਾਣਾ।
ਹਾਂ, ਕਲਰ।
ਹਨਾ?
ਕਲਰ।
ਲਾਈਟ ਕਲਰ ਹੈ ਮੇਰਾ ਉੱਠ।
ਪਤਾ ਗੱਲ ਕੀ ਹੈ, ਪੈਂਟ ਹੈਗੀ ਡਾਰਕ।
ਹਾਂ।
ਹੁਣ ਆਹ ਜਿਹੜਾ ਆ ਲੈਣੀ ਆ ਸ਼ਰਟ ਆ, ਦੂਈ ਟੀ-ਸ਼ਰਟ ਜੀ, ਇਹ ਲਿਓ ਥੋੜੀ ਜੀ
ਸ਼ਰਟ ਲਈ ਦੀ।
ਲਾਈਟ ਜੀ।
ਲਾਈਟ।
ਫਿਰ ਆਹ ਸ਼ਰਟ ਦੇਖਣੀ।
ਸ਼ਰਟ ਲੈ ਲਓ, ਸ਼ਰਟਾਂ ਵੀ ਪਾਈਆਂ ਮੈਂ ਦੇਖੀਆਂ ਮੈਂ ਪਾ ਲੈਂਦੀ ਉਹ।
ਸ਼ਰਟ ਦੇਖ ਲਓ ਕੋਈ।
ਉਹ ਵਧੀਆ ਵੈਸੇ, ਉਹ ਸਿਰੇ ਵਾਲੀ ਮੈਂ ਕਹਿੰਦਾ ਕਿ ਨਹੀਂ?
ਇਹ ਤਾਂ ਠੀਕ ਲੱਗਦੀ ਗੱਲ।
ਨਾਲੇ ਮੰਮੀ ਦੀ ਪਸੰਦ ਆ।
4 5।
ਆਹ ਦੇਖੋ ਵੈਸੇ ਕਲਰ।
ਨਹੀਂ, ਐਨ ਆ ਵਧੀਆ ਗੱਲਬਾਤ ਬਣ ਗਈ।
4 5 ਦੀ ਆ ਇਹ, ਆਰਾਮ ਨਾਲ ਆ ਜਾਣੀ 4-5 ਸਾਲ ਬਾਅਦ ਬੱਚੇ ਨੂੰ।
ਹਾਂ, ਸਾਈਜ਼ ਸਾਈਜ਼ ਜ਼ਰੂਰ ਦੇਖ ਲਿਓ।
ਆਰਾਮ ਨਾਲ ਆ ਜਾਣੀ ਨਾਲੇ ਪਤਲੀ।
ਹਨਾ।
ਬਿਲਕੁਲ।
ਆਹ ਤਾਂ ਜ਼ਿਆਦਾ ਹੀ ਬੜੀ ਹੋ ਗਈ, 6-7 ਦੀ ਆ ਨਾਲੇ ਉਹ।
ਉਹ ਪਤਲੀ ਜੀ ਹੋਆ ਉਹ, ਸਾਈਜ਼ ਦੇਖ ਲਓ ਇਹ ਕਿਹੜਾ ਆ ਜਾਊਗਾ ਉਹਦੇ।
ਆ ਜਾਣਾ, ਆ ਜਾਣਾ।
ਆ ਜਾਣਾ ਵੈਸੇ, ਹਾਂ।
ਪਤਲੀ ਵੀ ਲੰਬੀ ਦੇਖ ਲਓ ਬਸ, ਪਤਲੀ ਤਾਂ ਠੀਕ ਹੈ ਭਲਾ।
ਚਲੋ ਜੇ ਚੇਂਜ ਵੀ ਕਰਨਾ ਪੈ ਗਿਆ, ਚੇਂਜ ਵੀ ਹੋ ਜਾਣਾ, ਕੋਈ ਗੱਲ ਨਹੀਂ।
6-7 ਦੀ ਆ ਫਿਰ ਆਹ।
ਫਿਰ ਆਹ ਲੈ ਲੈ ਲਾਪੇ ਨਹੀਂ।
ਆਹ ਲੈ ਲਵਾਂ?
ਹਾਂ, ਬੜੀ ਉਹ ਲੈ ਲਾ ਨਾ, ਜੇ ਉਹ ਕਰਨਾ ਹੋਏ ਮਾਸੀ ਨੇ ਕਰ ਲੈਣੀ ਆ ਫਿਰ ਚੇਂਜ।
ਹਾਂ, ਤੂੰ ਵੀ ਕੁਛ ਕਹਿਣਾ ਹੈ? ਹੁਣ ਕਰਨ ਵਾਸਤੇ ਦੇਖ ਲਈਏ ਫਿਰ ਪੈਂਟ।
ਕਰਨ ਵਾਸਤੇ ਦੇਖੋ ਹੁਣ ਭਾਈ, ਸ਼ੁਭ ਦੇ ਹੋ ਗਿਆ ਫਾਈਨਲ ਤੇ ਕਰਨ ਦਾ 38 ਨੰਬਰ ਕਰਨ ਦਾ। ਕਰਨ ਦੇ ਸਾਈਜ਼ ਦੀਆਂ ਸ਼ਾਇਦ ਇੱਧਰ ਲੱਗਦੀਆਂ ਮੈਨੂੰ ਕਰਨ ਦੇ ਸਾਈਜ਼। ਲਓ ਜੀ, ਹੁਣ ਸ਼ੁਭ ਦੇ ਤਾਂ ਹੋ ਗਏ, ਹੁਣ ਦੇਖਣ ਲੱਗੇ ਭਾਈ ਕਰਨ ਦਾ 38 ਨੰਬਰ ਸਾਈਜ਼। ਤੇ ਪਹਿਲਾਂ ਦੇਖੀਏ ਪੈਂਟ, ਫੇਰ ਦੇਖਦੇ ਆਂ ਸ਼ਰਟ। ਸਾਈਜ਼ ਇਹਦੇ ਉੱਪਰ ਹੀ ਲਿਖਿਆ ਵਾ ਹੁੰਦਾ ਜਿਹੜਾ ਟੋਕਨ ਜਿਹਾ ਲਮਕਦਾ।
15 ਵਰਸ਼ ਤੱਕ ਆ ਇਹ।
Size, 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 size ਨਹੀਂ ਲਿਖਿਆ ਵਾ। ਸਾਈਜ਼
17 ਸਾਲ ਤੱਕ ਹੀ ਲਿਖਿਆ ਹੋਇਆ।
ਜਿੱਦਾਂ ਆ ਇੱਕਣਾ ਲਿਖਿਆ ਵਾ ਚਾਹੀਦਾ ਆ ਦੇ।
38 ਹੈ।
ਹਾਂ, 38।
ਹਾਂਜੀ, ਆ ਦੇ 38 ਹੈ।
ਦੇਖੋ ਤਾਂ ਕੱਢ ਕੇ ਇਹਨੂੰ।
ਇਹ ਕਿੱਧਰ ਨੱਠ ਲਈ?
ਨੂਰੂ।
ਇਹ ਤਾਂ ਸਾਡੀ ਨੂਰੂ ਨੀ ਟਿਕਦੀ ਹੈਗੀ।
ਆਹੀ ਹੈ ਨਾ 38?
38, ਹਾਂ।
ਦੇਖ ਲੈ ਲਾਪੇ ਖੋਲ ਕੇ ਮੜੀ।
ਪੁੱਤ, ਇੱਥੇ ਬਹਿ ਜਾ, ਬਹਿ ਜਾ ਵੀਰ ਕੋਲ ਬਹਿ ਜਾ।
ਛੋਟਾ ਨਹੀਂ ਹੈ 38 ਆਹ।
ਨਹੀਂ, ਇੰਨਾ ਕਿ ਹੋਣਾ, ਹੋਰ ਕਿੰਨਾ? 38।
ਇਹ ਲੱਕ ਭਾਰੀ ਆ ਉਹਦਾ।
ਲੱਕ ਭਾਰੀ ਆ।
ਇਹਦਾ ਫੇਰ ਉਹ ਹੈ, ਲਾਸਟਿਕ ਆ।
ਕਿੰਨੀ ਕੁ ਖੁੱਲਣੀ? ਇੰਨੀ ਕੀ ਖੁੱਲਣੀ?
ਉਹ ਨਾ, ਉਹਨੂੰ ਗੱਠ ਵੱਜੀ ਵੀ ਆ ਨਾਲੇ ਜੀ ਨੂੰ। ਲਾਸਟਿਕ ਆ, ਇਹ ਤਾਂ ਖੁੱਲ ਜਾਣੀ ਹੋਰ।
ਇੰਨੀ ਕੀ ਖੁੱਲਣੀ ਆ ਇਹ?
ਫੇਰ ਇੰਨਾ ਕਿ ਹੋਣਾ ਲੱਕ ਉਹਦਾ, ਹੋਰ ਕਿੰਨਾ?
ਉੱਪਰ ਦੇਖ ਲਓ ਇੱਕ ਚੰਬਾ ਬੜਾ ਦੇਖ ਲਓ ਜੈਸਮੀਨ, ਲਾਪਰੀ ਬੜਾ।
ਹੋਰ ਕਿਆ।
ਫੇਰ 39 ਨੰਬਰ ਦੇਖ ਲਓ ਭਾਈ।
39 ਮਿਲ ਜੂਗਾ ਤੇ ਕਿ 40 ਆਊਗਾ ਇਹ ਚ?
ਦੇਖ ਲਓ।
ਪਤਾ ਨਹੀਂ ਹੁਣ, ਦੇਖ ਹੋਣਾ।
ਸਾਈਜ਼ ਦਾ ਤਾਂ ਕੋਈ ਨਹੀਂ, ਬੰਦਾ ਨਾ ਸੀਨ ਮਰਵਾ ਲੈਂਦਾ, ਪਰ ਜੇ ਘੱਟ ਹੋ ਜਵੇ।
ਦੇਖ ਲਓ। ਇੱਧਰ ਦੇਖ ਲਓ ਘੁੰਮ ਕੇ। ਇੱਧਰ ਤਾਂ ਜ਼ਿਆਦਾ ਛੋਟੇ ਆ ਭਾਈ ਕਲਰ। ਹੈਂ, ਆਹ ਲੱਗਦੇ ਆ ਮੈਨੂੰ ਉੱਪਰ ਬੜੇ ਸਾਈਜ਼। ਆਹ ਦੇਖਿਓ ਤਾਂ।
ਫੋੜਤੀ।
ਪੁੱਤ, ਤੁਸੀਂ ਬੋਤਲ।
ਤੋੜਤੀ ਪਾਸ਼।
ਥੋੜੀ ਥੋੜੋ ਆ, ਖੁੱਲ ਗਈ।
ਕਿਆ ਵੱਜ ਗਿਆ?
ਟੁੱਟ ਗਈ ਨਾ, ਕੰਚ ਦੀ ਹੈ ਵੀ।
ਆ ਫੜੂੰਗੀ ਮੈਂ ਤੂੰ, ਮੈਂ ਉਹ
ਦੀ ਹੈ।
ਕਿਆ ਹੋਇਆ?
ਟੁੱਟ ਗਈ ਨਾ, ਬਸ ਗਈ।
ਟੁੱਟ ਗਈ?
ਟੁੱਟੀ ਤਾਂ ਹੈ ਨਹੀਂ, ਤੈਂ ਗੱਲਾਂ ਨਾਲੇ ਤੋੜ ਦੇਣੀ।
ਟੁੱਟੀ ਥੋੜੀ ਆ ਯਾਰ।
ਉਹ ਕੀਰਤ, ਇਹਨੇ ਮੇਰੇ ਕੋਲ ਕੱਪੜੇ ਛੱਡਣੇ ਆ।
ਓਏ, ਇਹ ਨਾ ਮੰਮੀ ਉਹਨਾਂ ਨੂੰ ਦੇਖੀ ਜਾਂਦਾ ਵੀ ਉਹ ਨਿਆਣੇ ਥੱਲੇ ਫਿਰਦੇ ਆ, ਵੀ ਮੈਨੂੰ ਵੀ ਥੱਲੇ ਛੱਡੋ।
ਮੈਨੂੰ ਫੜਾ। ਮੇਰੀ ਤਾਂ ਸਲਾਹ ਮੈਂ ਹੇਠਾਂ ਬਹਿ ਜਾ, ਮੈਂ ਲੈ ਕੇ ਹੇਠਾਂ ਬਹਿ ਜਾ, ਮੈਂ ਲੈ ਕੇ।
ਹੋਰ ਕਿਆ?
ਆ ਦੇਖੀ ਕਿਆ ਕਰਦਾ, ਆ ਦੇਖੀ ਚੁੰਨੀ ਦੇਖੀ।
ਐਨਕਾਂ ਫੜਦਾ, ਐਨਕਾਂ।
ਨਾ, ਚੁੰਨੀ ਨਾਲ ਮੂੰਹ ਢੱਕਦਾ ਹੁੰਦਾ ਭਾਈ।
ਇਹ ਕਿੰਨੇ ਦਾ?
ਕਿਹੜਾ?
ਖੁੱਲਾ ਏ ਉਹਦੇ ਨਾਲ ਦੇਖੀ, ਆਹ ਚੀਜ਼ ਖੁੱਲੀ ਲੱਗਦੀ ਆ, ਦੇਖ।
ਹੈ ਜੀ।
ਹਨਾ?
ਮਨਵੀਰ, ਇੱਧਰ ਹੋ ਪੁੱਤ ਤੂੰ।
ਲੱਗਦਾ ਮੈਨੂੰ।
ਆਹ ਦੇਖ, ਆਹ ਸਾਈਜ਼ ਸਹੀ ਲੱਗਦਾ ਏ।
ਆ ਠੀਕ।
ਹਾਂ, ਇਹ ਤਾਂ ਠੀਕ ਲੱਗਦਾ ਹਨਾ।
ਉੱਪਰ ਤੇ ਖੋਲ ਕੇ
ਆਹ ਨਾ
ਮੰਮੀ, ਬਹਿ ਜਾ ਤੂੰ ਇੱਥੇ ਕਿਤੇ। ਹੈਂ?
ਮੈਂ ਕਿਹਾ ਲਾਪਰੀ ਦੇ ਨਾਲਾਂ ਵਿੱਚ ਨੂੰ ਕੱਢ ਦੇਣਾ ਖੋਲਦੀ ਖੋਲਦੀ।
ਨਹੀਂ, ਉਹ ਤਾਂ ਚੱਲ ਕੋਈ ਨਹੀਂ, ਲਾਸਟਿਕ ਹੈਗੀ ਆ ਵੈਸੇ, ਇਹ ਆ ਜਾਣਾ ਮੈਨੂੰ ਲੱਗਦਾ।
ਮੇਰੇ ਅੱਗੇ ਇੱਥੇ ਤੇ ਪਤਾ ਨਹੀਂ ਕਿੱਥੇ ਕੁਛ ਹੱਥ 'ਚ ਵੱਜ ਗਿਆ ਉਹਦੇ ਤੇ।
ਉਹ ਕੋਈ ਪਿੰਨ ਪੁੰਨ ਜਾਂ ਹੋਣਾ ਲੱਗਿਆ ਵਾ, ਇਹਦਾ ਹੀ ਨਾ ਖੂੰਜਾ ਜਾਂ ਵੱਜ ਗਿਆ ਹੋਵੇ ਆਹ ਚੀਜ਼ ਦਾ।
ਆਹੀ ਵੱਜ ਗਿਆ।
ਇਹ ਤਿੱਖੀਆਂ ਹੁੰਦੀਆਂ।
ਹਾਂ।
ਪਹਿਲਾਂ ਹੀ ਮੈਂ ਜ਼ਖਮੀ ਪਈ ਆ, ਤੇਲ ਪਿਆ ਵਾ ਹੱਥ ਤੇ। ਆਹ ਠੀਕ ਆ ਫਿਰ ਕਰਨ ਨੂੰ ਪੈਂਟ।
ਆਹ ਠੀਕ ਆ, ਹਾਂ। ਪੈਂਟ ਦਾ ਕਲਰ ਦੇਖ ਲਓ, ਹੈ ਵੈਸੇ ਤਾਂ ਠੀਕ ਹੀ ਆ।
ਉਹ ਤਾਂ ਸੋਹਣਾ ਲੱਗਣਾ ਉਹਦਾ ਰੰਗ।
ਚਲੋ ਜੀ, ਪੈਂਟ ਵੀ ਹੋ ਗਈ ਸਾਡੀ ਕਰਨ ਦੀ।
ਹੁਣ ਕਰਨ ਨੂੰ ਸ਼ਰਟ।
ਸ਼ਰਟ, ਹਾਂ, ਸ਼ਰਟ ਵਿੱਚ ਸਾਈਜ਼ ਦੇਖ ਲਓ, 24 ਲਿਖਿਆ ਵਾ ਹੋਊਗਾ ਕਿਤੇ। ਸ਼ਰਟਾਂ ਭਾਈ ਕਿਹੜੀ ਸਾਈਡ ਆ? ਇੱਧਰ ਤਾਂ ਹੋ, ਓਏ ਚੁੱਪ।
ਆ ਦੀਦੀ, ਹੁਣ ਸ਼ਰਟ ਦੇਖ ਲਈਏ ਫਿਰ ਕਰਨ ਵਾਸਤੇ।
ਸ਼ਰਟ ਦੇਖੋ ਭਾਈ, ਸ਼ਰਟ।
36 ਨੰਬਰ ਦੇਖੋ ਦੀਦੀ।
ਕਲਰ ਦੇਖ ਲਿਓ, ਕਲਰ।
ਨੰਬਰ ਇਹਦੇ ਪਰ ਵਿੱਚ ਵਿੱਚ ਲਿਖੇ ਵੇ, ਵਿੱਚ ਵਿੱਚ ਲਿਖੇ ਵੇ ਨਹੀਂ।
ਇੱਕ ਅੱਧਾ ਦੇਖ ਲਓ ਨੰਬਰ ਲਿਖਿਆ ਵਾ।
ਮੈਂ ਕਹਿੰਦੀ ਨਾ ਵੀ ਮੈਂ ਕਿਹਾ ਵੀ ਕਲਰ ਥੋੜਾ ਉੱਠਵਾਂ ਜਿਹਾ ਲੈ ਲਈਏ। ਆ ਫਿੱਕਾ ਜਿਹਾ ਤਾਂ ਨਹੀਂ ਲੱਗਦਾ ਜ਼ਿਆਦਾ?
ਦੇਖ ਲਓ ਫਿਰ, ਇਦਾਂ ਕਰ ਲਓ।
ਇਹ ਤਾਂ ਡਾਰਕ ਆ।
ਮੈਂ ਕਹਿੰਦਾ
ਕਿੰਨਾ ਕਲਰ ਦੇਖ ਤਾਂ ਲੱਗ ਕਿੰਨਾ ਉਹ।
ਜੇ ਨੀਲੇ ਜਿਹੇ ਕਲਰ ਦੀ ਉਹ ਮਿਲ ਜਾਂਦੀ ਜੀਨ ਤਾਂ ਜ਼ਿਆਦਾ ਵਧੀਆ ਤੀ।
40 ਲੱਗਦੀ ਹੈ ਤਾਂ।
ਮੈਂ ਵੀ ਕਹਿੰਦੀ ਬੜੀ ਲੈ ਲਾ, ਮੈਂ ਕਹਿੰਦੀ ਥੋੜੀ ਜਿਹੀ।
ਨਹੀਂ, ਆਹ ਤਾਂ ਨਹੀਂ ਦੀਦੀ, ਐਂ ਖੁੱਲਦੀ ਹੈ। ਆਹ ਦੇਖੋ।
ਉਹ ਤਾਂ ਆਪਣਾ ਦੇਖ ਹੀ ਲਈ, ਖੁੱਲਦੀ ਤਾਂ ਹੈ।
ਖੁੱਲਦੀ ਤਾਂ ਹੈਗੀ ਹੈ।
ना कोई ऐसी जैकेट नहीं है, स्वेटर ही अच्छे रहते हैं, वो देख लो आप।
ਲਓ ਜੀ, ਹੁਣ ਭਾਈ ਸ਼ਰਟ ਦੇਖਦੇ ਫਿਰ ਰਹੇ ਆ। ਸ਼ਰਟ ਨਾਲੋਂ ਤਾਂ ਦੀਦੀ ਮੈਂ ਕਹਿੰਦਾ ਆਹ ਚੀਜ਼ ਵੀ ਵਧੀਆ ਹਨਾ।
ਹਨਾ, ਵਧੀਆ ਲੱਗਣੀ ਆ।
ਟ੍ਰੈਂਡਿੰਗ ਟ੍ਰੈਂਡਿੰਗ ਜੀ ਵਿੱਚ ਚੱਲਦੀ ਹੈ ਇਹ ਵੀ।
ਅੱਜ ਕੱਲ੍ਹ ਨਾਲੇ ਮੁੰਡੇ ਇਹੋ ਜਿਹੇ ਹੀ ਪਾਉਂਦੇ ਜ਼ਿਆਦਾਤਰ। ਸ਼ਰਟਾਂ ਤਾਂ ਉਹ ਹੋ ਜਾਂਦਾ ਨਾ।
ਬਿਲਕੁਲ ਬਿਲਕੁਲ, ਹਾਂ।
ਜਿੱਦਾਂ ਆਹ ਚੀਜ਼ ਨਹੀਂ ਮਿਲਦੀ ਉਰੇ, ਜਿੱਦਾਂ 36 ਉਹ ਸਾਈਜ਼ ਦੀ।
36 ਹੋ ਦੇ ਹਿਸਾਬ ਨਾਲ।
ਸਾਈਜ਼।
ਮੈਂ ਤਾਂ ਸਾਰੀਆਂ
ਗੱਲ ਪਤਾ ਕਿਆ ਏ, ਗੱਲ ਪਤਾ ਕਿਆ ਏ, ਦੁਕਾਨਦਾਰ ਨੂੰ ਇਸ ਚੀਜ਼ ਦੀ ਨੌਲੇਜ ਹੁੰਦੀ ਆ ਵੀ ਜਿੱਦਾਂ ਹੁਣ 36 ਸਾਈਜ਼ ਆ, ਵੀ ਉਹਦੇ ਐਕਸਲ ਹੁੰਦਾ, ਉਹ ਐਕਸਲ ਵਿੱਚ ਆਉਂਦਾ ਕਿ ਐਲ ਵਿੱਚ ਆਉਂਦਾ ਕਿ ਐਮ ਚ ਆਉਂਦਾ। ਉਰੇ ਹੁਣ ਆਪਾਂ ਨੂੰ ਕੋਈ ਹੈ ਨਹੀਂ ਮਤਲਬ ਗਾਈਡ ਕਰਨੇ ਵਾਲਾ ਵੀ 36 ਸਾਈਜ਼ ਭਾਈ ਐਕਸਲ ਚ ਮਿਲੂਗਾ ਕਿ ਐਦਾਂ ਏ ਬਸ।
ਏਦਾਂ ਹੈ ਨਾ।
ਹੋਰ ਦੁਕਾਨ ਆਏ ਨਹੀਂ ਕੋਈ।
ਇਹਨਾਂ ਨੇ ਬਸ ਵਰਸ਼ ਲਿਖੇ ਵੇ ਆ।
ਹਾਂ, ਆਹ ਕੋਈ ਫਰਕ ਨਹੀਂ ਹੈਗਾ ਵੀ ਹਾਂ ਦੁਕਾਨ ਚੋਂ ਹਾਂ, ਵੀ ਦੁਕਾਨ 'ਚ ਕਿਤੇ 36 37 ਲਿਖਿਆ ਵਾ ਹੁੰਦਾ, ਉਹ ਨਹੀਂ ਕੋਈ ਵੀ ਚੱਕਰ ਹੁੰਦਾ।
ਇੰਨੇ ਸਾਲ ਦਾ ਹੈ ਨਾ। ਇਹਨਾਂ ਹੋਰ ਪਾਸੇ ਦੇਖ ਲਓ।
ਉਹਨਾਂ ਨੂੰ ਬਸ ਇਸ ਚੀਜ਼ ਦੀ ਕਹਿ ਲਓ ਵੀ ਨੌਲੇਜ ਹੁੰਦੀ ਵੀ ਇਹਨਾਂ ਨੇ ਵੀ ਕਹਿ ਤਾ ਭਾਈ
ਸ਼ਰਟਾਂ ਹੇਠਾਂ ਹੋਣੀਆਂ ਵੈਸੇ ਤਾਂ।
ਵੀ ਕਹਿ ਤਾ 36 ਸਾਈਜ਼, ਉਹ 36 ਸਾਈਜ਼ ਵਿੱਚ ਦੇਖ ਲੈਂਦਾ ਅਗਲਾ ਵੀ ਕਿਆ ਕੁਛ ਆ। ਆਹ ਵੀ ਚੀਜ਼ਾਂ ਦੇਖੋ, ਇਹ ਪਰ ਹੈ ਹਾਫ ਬਾਜੂ ਆ, ਵਧੀਆ ਚੀਜ਼ ਆ। ਆਹ ਵੀ ਚੀਜ਼ਾਂ ਘੈਂਟ ਦੀਆਂ ਆਹ ਸਾਰੀਆਂ, ਪਰ ਹੁਣ ਆ ਭਾਈ ਸਿਆਲ ਗਿਆ। ਇਹ ਹਾਫ ਬਾਜੂ ਆ, ਆਪਾਂ ਫੁੱਲ ਬਾਜੂ ਦੇਖਣੀ ਆ। ਦੇਖੋ, ਨਹੀਂ ਕੋਟੀ ਜੀ ਦੇਖ ਲਈਏ ਕੋਈ।
ਦੇਖ ਲਓ।
ਹੈਂ?
ਹਾਂਜੀ।
ਗੱਲ ਆਏ ਆ, ਕੋਟੀ ਕੋਟੀ ਦੇਖ ਲੈਂਦੇ ਨਹੀਂ ਕੋਈ। ਜਿਹੜਾ ਕੱਪੜਾ ਚੀਜ਼ ਪਸੰਦ ਆਂਦੀ ਆ, ਉਹ ਹਾਫ ਬਾਜੂ ਚ।
ਉਹ ਹਾਫ ਬਾਜੂ ਹੁੰਦਾ ਏ।
ਠੀਕ ਨੀ? ਇਹ ਇੱਧਰ ਮੈਨੂੰ ਲੱਗਦਾ ਗੋਦਾਮ ਜਿਹਾ ਬਣਾਇਆ ਵਾ। ਦੇਖੋ।
ਆ ਵੀ ਆਈਟਮ ਵੈਸੇ ਵਧੀਆ ਏ, ਤੁਸੀਂ ਮੰਨਦੇ ਨਹੀਂ ਗੱਲ ਮੇਰੀ।
ਮੰਨੀ ਵੀ ਇਹ, ਅਸੀਂ ਤੁਹਾਡੀ ਹੀ ਮੰਨਣ ਲੱਗੇ ਹੋਏ।
ਇਹ ਚੀਜ਼ ਵਧੀਆ ਲੱਗਦੀ ਆ।
ਮੁੜ ਘੁਮਾ ਕੇ ਉੱਧਰ ਤੇ ਫਿਰ ਉਰੇ ਆ ਗਏ ਆ, ਤੁਹਾਡੀ ਹੀ ਮੰਨੀ ਹੈ।
ਗੋਲ ਗੋਲ ਗਲੇ ਵਾਲੀ ਚੀਜ਼, ਹੁਣ ਮੈਂ ਵੀ ਗੋਲ ਗੋਲ ਗਲੇ ਵਾਲੀਆਂ ਟੀ-ਸ਼ਰਟਾਂ ਪਾਉਂਦਾ ਹੀ ਆ ਦੀਦੀ।
ਇਹ ਛੋਟਾ ਹੋ ਜਾਣਾ ਨਾ।
ਉਹ ਇਹ ਤਾਂ ਬਹੁਤ ਛੋਟਾ ਏ।
ਇਹ ਤਾਂ ਨੂਰ ਨਾਲ ਦਾ ਹੋ ਜਾਣਾ।
ਨਹੀਂ ਫਿਰ ਇਹੋ ਜਿਹੀ ਕੋਈ ਕੋਟੀ ਦੇਖ ਲਓ।
ਆਹ ਕੋਟੀ ਦੇਖ ਲਓ, ਨਹੀਂ ਹੈ ਨਾ।
ਹਾਂ,
ਚਲ ਆਹੀ ਦੇਖ ਲਓ, ਹੋਰ ਕੀ।
ਹੂੰ।
ਆਹ ਹੁੱਡੀ ਜੀ ਆਹ।
ਇੱਕ ਇੱਧਰ ਆ ਵੀ ਲੱਗੀਆਂ ਵਾਈਟ।
ਕਿਹੜੀਆਂ?
ਵਾਈਟ ਕਿਤਨੀ ਆਹ
ਇਹ ਤਾਂ ਸਾਈਜ਼ ਛੋਟਾ ਲੱਗਦਾ ਮੈਨੂੰ।
ਸਾਈਜ਼ ਤਾਂ ਪਿੱਛੇ ਹੋਰ।
ਇਹ ਸਾਈਜ਼ ਤਾਂ ਛੋਟਾ ਲੱਗਦਾ, ਆਹ ਤਾਂ ਆ ਜਾਊਗਾ ਸ਼ਾਇਦ ਕਰਨ ਦੇ।
16।
ਨਾਲੇ ਇਹ ਮੋਟੀ ਆ, ਵਧੀਆ ਜਿਹਾ ਕੱਪੜਾ ਐਨ ਇੱਕ ਨੰਬਰ।
ਆਹ ਕਿੰਨੇ ਤੱਕ ਦਾ? ਇਹ ਨਾ ਥੋੜੀ ਜਿਹੀ ਦੂਈ ਤਰ੍ਹਾਂ ਦੀ ਹੈ, 14। ਇਹ 14 ਹੈ, ਆਹ 16 ਹੈ।
16 ਹੈ, ਦੇਖਣੇ ਨੂੰ ਛੋਟੀ ਲੱਗਦੀ।
ਹਾਂ, ਆਹ ਦੇਖੋ, ਇਹ 14 ਸਾਲ ਆ, 14 16 ਹੈ।
ਆਹ ਦੇਖ ਤਾਂ ਬਿੰਦੇ।
ਉਹ ਕੱਪੜਾ ਹੀ ਐਵੇਂ ਦਾ ਹੈ, ਖੁੱਲਵਾ ਰਹਿੰਦਾ ਹੈ।
ਆਹ ਦੇਖੀ, ਨਾਲੇ ਉਹ ਵੀ ਵੱਧਦੀ ਵੀ ਹੈ ਲਾਪਰੀ।
ਸਟ੍ਰੈਚੇਬਲ ਜੀ ਆ ਨਾ।
ਹਾਂ ਲੈ, ਮੈਂ ਕਹਿੰਦੀ ਆਹ ਨੀ ਠੀਕ ਲੱਗੂਗੀ
ਹੂੰ, ਇਹ ਵੀ ਵੈਸੇ ਠੀਕ ਆ।
ਉਹ ਤਾਂ ਠੀਕ ਆ ਇਹ ਵੀ।
ਹਨਾ।
ਨਾਲੇ ਇਹ ਆਪਣਾ ਸ਼ਰਟ ਦੇ ਉੱਪਰ ਨੂੰ ਪੈ ਜਾਣੀ
15 ਸਾਲ।
ਸ਼ਰਟ ਦੇ ਉੱਪਰ ਨੂੰ ਵੀ ਨਾਲੇ ਹਾਂ, ਕੱਲੀ ਵੀ ਪੈ ਜਾਣੀ ਆ
ਕੋਟੀ ਜੀ ਇੱਕ ਤਰ੍ਹਾਂ ਦੀ, ਚਾਹੇ ਕੱਲੀ ਪਾਉਣੀ ਕੱਲੀ ਵੀ ਪੈ ਜਾਣੀ।
ਕੱਲੀ ਵੀ ਪਾ ਜਾਂਦੀ ਜਦੋਂ ਵਾਈਟ ਸ਼ਰਟਾਂ ਜਿਹੀਆਂ ਪਾ ਕੇ, ਅੰਡਰ ਸ਼ਰਟਾਂ।
ਹਾਂ, ਜੇ ਮਤਲਬ ਉਹਦੇ ਨਾਲ ਪਾਉਣੀ ਆ ਤਾਂ ਉਹਦੇ ਨਾਲ ਕੋਟੀ ਦਾ ਵੀ ਕੰਮ ਦੇ ਦੇਣਾ ਇਹਨੇ, ਹਨਾ।
ਫਿਰ।
ਮੈਂ ਤਾਂ ਕਹਿੰਦੀ ਫਿਰ ਆਹ ਦੇਖ ਲਓ
ਹਾਂ ਕੋਟੀ, ਮੈਂ ਕਹਿੰਦੀ ਉਹੀ ਦੇਖ ਲਾ ਕੋਟੀ ਦੇ ਟਾਈਪ ਹੀ।
ਉਹ ਵਾਲੀ
ਜਾਂ ਆਹ ਦੇਖ ਲਓ ਜਾਂ ਫਿਰ ਉਹ ਵਾਈਟ ਦੇਖ ਲਓ।
ਉਹੀ ਦੇਖ ਲੈ ਲਾਪਰੀ, ਆਹ ਵਧੀਆ ਲੱਗਦੀ ਹੈ ਜਾਂ ਹਾਂ ਆਹ
ਆਹ ਦੇਖ ਲਓ।
ਉਹੀ ਦੇਖ ਲਓ ਫਿਰ।
ਠੀਕ ਹੈ ਹਨਾ।
ਹਾਂ, ਉਹ ਠੀਕ ਆ,
ਆਹ ਤਾਂ ਜ਼ਿਆਦਾ ਫਿੱਕੀ ਜਿਹੀ ਹੋਣੀ, ਉੱਠਵੀਂ ਜਿਹੀ ਨਿਆਣਿਆਂ ਉਹ
ਨਾਲੇ ਕਲਰ ਵੀ ਠੀਕ ਆ ਵਧੀਆ।
ਹੁਣ ਤਾਂ ਪੈਂਟ ਦੇ ਹਿਸਾਬ ਨਾਲ ਲੱਗ ਕੇ ਲੈਣੀ ਹੈ।
ਮੁੰਡੇ ਦੇ ਵਾਂਗੂ। ਨਹੀਂ ਨਹੀਂ, ਪੈਂਟ ਦੇ ਨਾਲ ਚੱਲ ਪੈਂਦੀ ਹੈ।
ਉਹ ਗੱਲ ਪਤਾ ਕਿਆ ਏ, ਆਪਾਂ ਤਾਂ ਅਗਲੇ ਨੂੰ ਚੀਜ਼ ਪਾਉਣ ਨੂੰ ਦੇਣੀ ਆ, ਸ਼ਰਟ ਚਾਹੇ ਅਗਲਾ ਹੋਰ ਪਾ ਲਵੇ।
ਹਾਂ,
ਇਹ ਚੀਜ਼ ਪਰ ਆਏ ਆ ਉਹਦੇ ਕੱਲੀ ਵੀ ਪੈ ਜਾਣੀ,
ਕੱਲੀ ਵੀ ਪੈ, ਨਾਲੇ ਪੈਂਟ ਨਾਲ ਵੀ ਚੱਲਦੀ
ਪੈਂਟ ਨਾਲ
ਪੈਂਟ ਨਾਲ ਵੀ ਚੱਲ ਜਾਣੀ।
ਉਹ ਆ।
ਆਹ ਕਿੰਨੇ ਸਾਲ ਤੱਕ? 15।
15 ਸਾਲ ਦਾ ਇਹ। ਮੈਂ ਦੇਖ ਲਿਆ, ਸਾਨੂੰ ਬੜਾ ਇਹ 15 ਦਾ।
ਆਹੀ ਹੈ ਬਸ।
ਹਾਂ, ਦੇਖ ਕੇ ਲਿਆਈ ਮੈਂ, 15 ਸਾਲ ਦਾ ਹੀ ਕੱਢਿਆ ਸੀਗਾ।
ਹੂੰ, ਵਧੀਆ ਰਹਿਣਾ ਮੈਂ ਕਹਿੰਦਾ ਇਹ।
ਮੈਂ ਠੀਕ ਹੈ, ਖੁੱਲਾ ਹੈ ਉਹ ਵੀ ਲੈ, ਜਿੰਨਾ ਮਰਜ਼ੀ ਉਹ ਕਰ ਲਾ।
ਨਾਲੇ ਉਹ ਸਟੈਚੂਏਬਲ ਆ ਨਾ, ਇਹ ਖੁੱਲ ਜਾਂਦਾ।
ਸਟਿਚ, ਹਾਂ ਸਟਿਚ ਆ ਤੇ ਠੀਕ ਰਹੂ।
ਐ ਸੋਹਣਾ ਏ, ਨਾਲੇ ਕਲਰ ਵੀ ਉਹਦਾ ਉੱਠਣਾ, ਉਹਦਾ ਵੀ ਰੰਗ ਸਾਫ਼ ਆ ਨਾ।
ਹਾਂ ਬਿਲਕੁਲ ਬਿਲਕੁਲ।
ਕੰਨ ਦਾ ਵੀ ਰੰਗ ਸਾਫ਼ ਆ, ਸੋਹਣਾ ਲੱਗਣਾ।
ਹੂੰ,
ਫਿਰ ਆਹ ਹੋ ਗਿਆ ਹੁਣ ਫਾਈਨਲ।
ਇਹ ਚ ਹੋਰ ਕੋਟੀਆਂ ਤਾਂ ਨਹੀਂ ਹੈ ਦੇਖੀ ਕਿਤੇ?
ਨਾ ਬਸ ਆਹੀ ਹੈ।
ਹੋਰ ਕਲਰ ਨਹੀਂ ਇਹਦੇ ਚ ਹੈ ਦਿਖਦਾ। ਆਹ ਤਾਂ ਛੋਟਾ ਸਾਈਜ਼ ਲੱਗਦਾ ਮੈਨੂੰ।
ਆਹ ਤਾਂ ਹੋਰ ਛੋਟੇ ਆ।
ਸਾਈਜ਼
ਹੂੰ,
ਆਹ ਤਾਂ 14 ਸਾਲ ਤੱਕ ਦਾ ਬਸ।
ਇਹ ਰੰਗ ਨਹੀਂ ਠੀਕ ਹੈਗੇ, ਆਹ ਉੱਠਦਾ ਇਹ ਜਿਹਾ।
ਆਹ ਰੰਗ ਤਾਂ ਕੁਛ ਨਹੀਂ ਆ।
ਆਹ ਉੱਠਦਾ ਏ।
ਨਹੀਂ, ਆਹ ਰੰਗ ਨਹੀਂ ਠੀਕ।
ਹੂੰ, ਆਹ ਥੋੜ੍ਹਾ ਜਿਹਾ ਜ਼ਿਆਦਾ ਫਿੱਕਾ ਜਿਹਾ ਹੋ ਗਿਆ।
ਇਹ ਬਹੁਤ ਤਰ੍ਹਾਂ ਉਹਦੇ ਚ ਆ ਗਿਆ।
ਹੂੰ
ਅੱਛਾ, ਇਹ ਚ ਜੇ ਹੁੱਡੀ ਚ ਦੇਖਿਆ ਪੂਰੇ ਕਾਲੇ ਕਾਲੇ ਜਿਹੇ ਹੋ ਜਾਣੇ ਆ।
ਪਰ ਜੀਨਸ ਦੀ ਪੈਂਟ ਨਾਲ ਨਹੀਂ ਵਧੀਆ ਲੱਗਣੀ।
ਹੂੰ,
ਪੈਂਟ ਨਾਲ ਹੀ ਵਧੀਆ ਲੱਗਾ, ਆਹ ਉੱਠਣੀ ਆ ਪੈਂਟ ਨਾਲ।
ਇਹ ਵਾਈਟ ਪੈਂਟ ਨਾਲ ਠੀਕ ਲੱਗਣੀ।
ਹੂੰ।
ਵਾਈਟ ਹੋਣੀ ਚਾਹੀਦੀ ਇਹਦੇ ਵਾਸਤੇ।
ਦੇਖ ਲਓ, ਆਹ ਚੀਜ਼ ਵੀ ਵਧੀਆ ਵੈਸੇ ਆ ਕੋਟੀ।
ਹਾਂ, ਆਹੀ ਠੀਕ ਆ ਫਿਰ।
ਆਹ ਸੋਹਣੀ ਲੱਗਦੀ ਹੈ ਨਹੀਂ
ਹੂੰ, ਮੰਮੀ
ਆਹ
ਮੰਮੀ ਦਾ ਕੰਮ
ਦੇਖ ਤਾਂ, ਮੰਮੀ ਨੇ ਤਾਂ ਪਾਈ ਡਿਊਟੀ ਸਾਹਮਣੇ, ਮੰਮੀ ਤਾਂ ਥੱਲੇ ਹੀ ਡੇਰੇ ਲਾ ਲਏ ਮੰਮੀ ਨੇ।
ਠੀਕ ਆ।
ਹਨਾ। ਠੀਕ ਆ, ਹੋਰ ਵੈਸੇ ਤਾਂ ਠੀਕ ਲੱਗਦੀ ਮੈਨੂੰ ਤਾਂ, ਸੋਹਣੀ ਲੱਗਦੀ।
ਠੀਕ ਲੱਗਦੀ ਹੈ।
ਮੰਮੀ ਥੱਲੇ ਹੀ ਡੇਰੇ ਲਾ ਲਏ ਹੈ।
ਹੋਰ ਕੀ ਆਦੇ ਤਾਂ
ਪੌੜੀ ਤੇ ਬੈਠੀ ਆ, ਪੌੜੀ ਕੋਲ।
ਆਹੋ।
ਆਹ ਨੀ ਟਿਕਦੀ ਟਿੱਡੀ ਜੀ ਸਾਡੀ ਇੱਕ।
ਆ ਭਾਈ।
ਇਹ ਬਹੁਤ ਤੰਗ ਕਰਦੀ ਹੈ।
ਇਹਦੇ ਕਰਕੇ ਮੰਮੀ ਨੇ ਪੌੜੀ ਦੇ ਪੌੜੀ ਹਾਂ।
ਮੈਂ ਤਾਂ ਭਾਈ ਡੇਰਾ ਲਾ ਲਿਆ, ਪੌੜੀ ਕੋ ਬੈਠ ਗਈ। ਇਹ ਤਾਂ ਵੀ ਰੱਖੂੰਗੀ, ਆ ਵੀ ਬੈਠਾ ਖੇਲਦਾ।
ਪੌੜੀ ਦੇ ਮੂਹਰੇ ਨਾਕਾ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੂਰ, ਤੂੰ ਬੁਲਾਈ।
ਮੂਰੇ ਤੇ ਐ ਤਾਂ ਬਸ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੀ ਸਾਰਿਆਂ ਨੂੰ।
ਹਾਂ।
ਮੂਰੇ ਪੁੱਤ ਅੱਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਸਾਰਿਆਂ ਨੂੰ।
ਉਮੀਦ।
ਹਾਂ।
ਉਮੀਦ ਕਰਦੀ ਸਾਰਿਆਂ ਨੂੰ ਕਹਿੰਦੀ ਆ।
ਲੱਡੂ ਆ ਸਾਡਾ ਇਹ। ਚੱਲ ਬਸ ਹੁਣ ਰੱਟਾ ਲੱਗ ਗਿਆ ਬਸ।
ਊਂ ਬੁਲਾਣੀ ਤਾਂ।
ਓਏ ਮਨਵੀਰ, ਵੱਜੂਗਾ ਪੁੱਤ। ਹਾਂ, ਠੀਕ ਆ, ਠੀਕ ਆ, ਠੀਕ ਆ।
ਆਈ ਕਹਿੰਦੀ ਆ।
ਬਸ ਆ।
ਵਾਹ, ਹੁਣ ਰੱਟਾ ਲਾ ਲਿਆ।
ਕੱਪੜੇ ਮੈਂ ਪਰਾਂ ਰੱਖੇ ਤੇ।
ਤੇ ਪੈਂਟ ਕਿੱਥੇ ਆ?
ਮੈਂ ਉੱਧਰ ਰੱਖ ਕੇ ਆਈ ਸੀ।
ਲਓ ਜੀ, ਕੱਪੜੇ ਸਾਡੇ ਹੋ ਗਏ ਹੁਣ ਭਾਈ ਪੂਰੇ ਤੇ ਸ਼ਾਪਿੰਗ ਹੋ ਗਈ ਨੂਰ ਦੀ ਵੀ ਨਾ ਉਹਦੀ, ਸੌਰੀ, ਹਰਗੁਣ ਦੀ, ਹਰਗੁਣ ਦੀ ਨਹੀਂ, ਸ਼ੁਭ ਦੀ। ਸ਼ੁਭ ਦੀ ਵੀ ਹੋ ਗਈ ਸ਼ਾਪਿੰਗ ਤੇ ਕਰਨ ਦੀ ਵੀ ਹੋ ਗਈ। ਠੀਕ ਆ ਜੀ।
ਉਹ ਕਰ ਲਿਆ, ਸ਼ੁਭ ਦੀ ਹੋ ਗਈ।
ਹਾਂ।
ਬਾਕੀ ਫਿਰ ਦੇਖੂੰਗੇ ਹੁਣ ਕੱਲ ਨੂੰ ਦੀਦੀ।
ਕੱਲ ਨੂੰ ਹੁਣ ਭਾਈ ਦਿਨਮਾ ਦੇਖਾਂਗੇ, ਫਿਰ ਕਰਾਂਗੇ ਸੂਟਾਂ ਦੀ ਸ਼ਾਪਿੰਗ।
ਹਰਗੁਣ ਤੇ ਵੀ ਹੋ ਗਏ ਤਕਰੀਬਨ ਵੈਸੇ ਸਾਰੇ ਹੀ। ਤੇ ਇਹਦੇ ਹੋ ਗਏ, ਸ਼ੁਭ ਔਰ ਉਹਦੇ ਹੋ
ਸ਼ੁਭ ਔਰ ਕਰਨ ਦੇ ਹੋ ਗਏ।
ਬਸ ਹੁਣ ਜੈਸਮੀਨ ਦੀ ਰਹਿ ਗਈ ਬਸ।
ਜੈਸਮੀਨ ਦੀ ਤੇ ਮਾਸੀ ਰਾਂ ਦੀ ਰਹਿ ਗਏ ਬਸ।
ਬਿਲਕੁਲ ਬਿਲਕੁਲ।
ਹੁਣ ਅਗਲੇ ਵਲੌਗਾਂ 'ਚ ਦੇਖਣ ਨੂੰ ਮਿਲਣਗੇ ਤਾਂ।
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।